ਤੇ ਲੋ ਸੰਗਤ ਜੀ, ਮੀਂਹ ਨੇ ਨਾ ਬੁਰਾ ਹਾਲ ਕਰਤਾ। ਦੇਖੋ ਸਾਰੇ ਮੇਲੇ ਦਾ ਖਰਾਬ ਸਤਿਆਨਾਸ਼ ਕਰਤਾ। ਤੇ ਆਹ ਦੇਖੋ ਜੀ ਸੰਗਤ ਜੀ, ਤੇ ਆਪਾਂ ਐ ਘੁੰਮਦੇ ਮੈਂ ਚਲੋ ਦਿਖਾਉਂਦੇ ਤੁਹਾਨੂੰ ਇੱਧਰਲਾ ਕੀ ਮਾਹੌਲ ਆ। ਤੇ ਇੱਧਰ ਚਿੱਕੜ ਚਿੱਕੜ ਆ, ਤਾਂ ਵੀ ਸੰਗਤਾਂ ਕਾਫੀ ਦੇਖੋ ਮੇਲਾ ਦੇਖਣ ਤੁਰੇ ਹੋਏ ਆ। ਆਹ ਦੇਖੋ ਜੀ, ਕਿ ਨਹੀਂ ਐ ਨਹੀਂ ਤੇ ਮਾਹੌਲ ਚੈੱਕ ਕਰ ਸਕਦੇ ਸੰਗਤ ਜੀ। ਆਹ ਲਓ ਜੀ, ਦੇਖੋ ਜਰਾ, ਚਾਹ ਲਓ ਜੀ, ਬੁਰਾ ਹਾਲ ਹੋਇਆ ਪੂਰਾ ਕਿ ਨਹੀਂ ਐ ਨਹੀਂ, ਪਾਣੀ ਪਾਣੀ ਹੋਇਆ ਪੂਰਾ। ਦੇਖੋ ਇੱਧਰ ਤੇ ਆਹ ਲਓ ਜੀ, ਦੇਖੋ ਜੀ, ਚਿੱਕੜ ਵਿੱਚ ਘੁੰਮਦੇ ਪਏ ਸੰਗਤ ਜੀ। ਦੇਖੋ ਤੁਹਾਨੂੰ ਪੂਰੀ ਅਪਡੇਟ ਦੇ ਰਹੇ ਆ ਨਾਲ ਦੀ ਨਾਲ। ਇੱਧਰ ਦੇਖੋ ਜਰਾ, ਆਹ ਬੂਟ ਸਾਰੇ ਖਰਾਬ ਹੋ ਗਏ ਐ ਨੀ ਸੰਗਤ ਜੀ, ਐ ਨੀ ਵਧੀਆ ਰਹਿ ਗਏ ਚੱਪਲ ਪਾ ਕੇ ਤਾਂ ਮੇਰੇ ਬੂਟਾਂ ਨੇ ਸਾਰਾ ਕੰਮ ਖਰਾਬ ਕਰਤਾ ਜੀ। ਚੱਕੜ ਹੀ ਚੱਕੜ। ਓਹੋ ਦੇਖੋ ਯਾਰ ਕਿਆ ਮਾਹੌਲ ਬਣਿਆ ਹੋਇਆ ਨਹੀਂ ਐ ਨੀ। ਵਾਹ, ਕੈਮਰਾ ਰਾਈਡਿੰਗ ਕਰੀ ਜਾਂਦੇ ਹੈ, ਦੱਸ ਇੰਨਾ ਬੁਰਾ ਹਾਲ। ਕੈਮਰਾ ਉੱਤੇ ਕੇ ਛੱਡਿਆ ਕਹਿਣਾ। ਤੇ ਮਾਹੌਲ ਚੈੱਕ ਕਰੋ ਸੰਗਤ ਜੀ, ਲਓ ਜੀ ਦੇਖੋ, ਐ ਨੀ ਤਾਂ ਪੈਰ ਖਰਾਬ ਹੋ ਗਏ ਸਾਰੇ ਸਾਰੇ ਸਾਰੇ। ਆਹ ਦੇਖੋ ਜੀ, ਬੁਰਾ ਹਾਲ ਹੋ ਗਿਆ ਵਾ। ਆਹ ਆਹ ਇੱਧਰਲਾ ਤਾਂ ਮਾੜਾ ਮੋਟਾ ਠੀਕ ਆ, ਝੂਲੇ ਵਾਲੀ ਸਾਈਡ ਤੋਂ ਤਾਂ ਬਹੁਤ ਬੁਰਾ ਹਾਲ ਆ ਪਾਇਆ ਸਾਰਾ। ਪਾਰਕਿੰਗ ਗਲਤ ਥਾਂ ਕਰਿਆ ਏ, ਐਂ ਦੀ ਨਿਕਲਿਆ। ਚਲੋ ਆਪਣਾ ਇਹ ਥੋੜਾ ਤੁਹਾਨੂੰ ਵੀ ਦੱਸ ਵੀ ਦਈਏ।
ਚੱਪਲ ਹੀ ਟੁੱਟਣੋਂ ਬਚੀ ਆ।
ਹਾਂ, ਤਾਂ ਬਹੁਤ ਬੁਰਾ ਹਾਲ ਆ ਦੇਖੋ, ਬਹੁਤ ਜ਼ਿਆਦਾ ਬੁਰਾ ਹਾਲ। ਇੱਥੇ ਕਿ ਥੋੜਾ ਠੀਕ ਹੈ ਨਹੀਂ ਕਿ ਨਹੀਂ ਬਾਕੀ ਹਾਂ ਹੈਗੀ ਆ, ਬਟ ਇੰਨਾ ਨਹੀਂ, ਠੀਕ ਠਾਕ ਜਿਹੀ ਆ। ਤਾਂ ਚਲੋ ਆ ਦੇਖਦੇ ਅੱਗੇ ਜਾ ਕੇ। ਚਲੋ ਸੰਗਤ ਜੀ, ਕਾਫੀ ਸਾਰੀ ਸੰਗਤ ਆ ਰਹੀਆਂ, ਤੁਸੀਂ ਦੇਖ ਸਕਦੇ ਆ। ਦੇਖੋ ਕਿੰਨਾ ਭਾਰੀ ਇਕੱਠ ਹੈ ਜੀ। ਲੋ ਜੀ ਦੇਖੋ ਜੀ, ਤੇ ਆਹ ਤਾਂ ਸਾਨੂੰ ਮਾਈਕ ਲਾਉਣ ਦਾ ਮੌਕਾ ਵੀ ਨਹੀਂ ਮਿਲਿਆ। ਦੇਖੋ ਜੀ, ਤੇ ਰੌਣਕਾਂ ਲੱਗੀਆਂ ਹੈ ਪੂਰੀਆਂ, ਤੁਸੀਂ ਦੇਖ ਸਕਦੇ ਸੰਗਤ ਜੀ। ਆ ਜਾਓ ਹੁਣ ਤੁਹਾਨੂੰ ਰਾਮਲੀਲਾ ਸਾਈਡ ਲੱਗ ਜਾਂਦੇ ਆ। ਬਹੁਤ ਬੁਰਾ ਹਾਲ ਹੋਇਆ, ਚਿੱਕੜ ਹੀ ਚਿੱਕੜ। ਦੇਖੋ ਆਹ ਦੇਖੋ ਸੰਗਤ ਜੀ, ਚਿੱਕੜ ਹੀ ਚਿੱਕੜ ਹੋਇਆ ਪੂਰਾ। ਤੇ ਸੰਗਤ ਇੱਥੇ ਜਿੱਥੇ ਰਾਮਲੀਲਾ ਹੁੰਦੀ ਇੱਧਰ ਸਾਈਡ ਦੇਖੋ ਪੂਰਾ ਦੇਖੋ ਕਰਾ ਕਰੂਣਾ ਸਹੀ ਕਰ ਦਿੱਤਾ ਵਾ। ਦੇਖੋ ਤੁਸੀਂ ਦੇਖ ਸਕਦੇ ਇੱਧਰਲਾ ਏਰੀਆ ਬਿਲਕੁਲ ਠੀਕ ਆ।
ਇਹ ਠੀਕ ਆ ਏਰੀਆ।
ਤੇ ਇੱਧਰ ਮੇਲੇ ਵਾਲਾ ਥਾਣਾ ਦੁਸਹਿਰੇ ਵਾਲੀ ਸਾਈਡ ਜਿੱਥੇ ਝੂਲੇ ਝੂਲੇ ਲੱਗੇ ਹੋਏ ਆ, ਤੇ ਉੱਥੇ ਬੁਰਾ ਹਾਲ। ਤੇ ਬਾਕੀ ਸੰਗਤਾਂ ਸਭ ਬੈਠੀਆਂ ਦੇਖੋ ਰਮਾਇਣ ਦੇਖਣ ਵਾਸਤੇ। ਤੇ ਲੋ ਜੀ ਸੰਗਤ ਜੀ, ਤੁਸੀਂ ਦੇਖ ਸਕਦੇ ਆ ਜੀ। ਆਹ ਲੋ ਜੀ, ਹਾਂਜੀ, ਹੋਰ ਲੋਡਰ ਚੱਲ ਰਿਹਾ।
ਬਾਕੀ ਫੁੱਲ ਵਲੌਗ ਤੁਹਾਨੂੰ ਕੱਲ ਨੂੰ ਆ ਜਾਊਗਾ।
ਆਹ ਦੇਖੋ ਜੀ।